ਅਰਸ਼ਾ ਕਹਿੰਦੇ ਸੂਰੇ ਵਾਲੀਆ, ਅਰਸ਼ਾ ਕਹਿੰਦੇ ਸੂਰੇ ਵਾਲੇ ਪਿੰਡ ਦਾ, ਪਰ ਹਰਮਨ ਇੱਥੇ ਰੱਖ, ਇੱਥੇ ਰੱਖ, ਜੇ ਮਿੱਤਰਾਂ ਜੇ ਮਿੱਤਰਾਂ ਦੀ ਚੜ੍ਹਤ ਤੋਂ
ਇੱਥੇ, ਆਸਰੇ। ਟੱਕਰ, ਉਹ ਬੱਲੇ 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 ਬੱਲੇ।
ਏ ਚੰਦੜਾਂ ਦੇ ਵਿੱਚ ਕੀ ਹੋਈ ਜਾਂਦਾ, ਸਿਰਾ ਹੋਈ ਜਾਂਦਾ, ਚੰਦੜਾਂ ਵਿੱਚ ਕੀ ਹੋਈ ਜਾਂਦਾ।
ਆ ਗੱਭਰੂ ਕਹਿੰਦੇ ਸੂਰੇ ਵਾਲੀਆ ਨਹੀਂ ਉਹ ਰੀਸਾਂ, ਜੋ ਚੱਲਦੇ ਸੀ ਉਹ ਰੋ।
ਲਓ ਸਾਹਮਣੇ ਕਹਿੰਦੇ ਹਰਮਨ ਕਹਿੰਦੇ ਸਲੀੜੇ ਵਾਲਾ ਕਬੱਡੀ ਬੱਲੀ ਵੱਧਦਾ ਹੋਇਆ, ਜਿਹੜੇ ਪਿੰਡ ਦੇ ਰੇਸ਼ਮ ਨੇ ਕਹਿੰਦੇ ਬੱਲੇ ਬੱਲੇ ਕਰਾਈ ਐ। ਅੱਜ ਕੱਲ ਕੈਨੇਡਾ ਚਰੇਡਾ ਪਾਉਂਦਾ ਆ। ਅਰਸ਼ਾ ਕਹਿੰਦੇ ਸੂਰੇ ਵਾਲੀਆ, ਅਰਸ਼ਾ ਕਹਿੰਦੇ ਸੂਰੇ ਵਾਲੇ ਪਿੰਡ ਦਾ, ਪਰ ਹਰਮਨ ਇੱਥੇ ਰੱਖ, ਇੱਥੇ ਰੱਖ, ਜੇ ਮਿੱਤਰਾਂ ਜੇ ਮਿੱਤਰਾਂ ਦੀ ਚੜ੍ਹਤ ਤੋਂ
ਇੱਥੇ, ਆਸਰੇ। ਵੱਡੀ ਬਰਕਰਾਰ ਆ ਮੁੰਡਾ ਵੇਰ ਵੇਰ ਰੇਡਾ ਪਾ ਰਿਹਾ ਸਾਹਮਣੇ ਸੂਰੇ ਵਾਲੀਆ, ਆ ਸੂਰੇ ਵਾਲੀਆ, ਮੁਕਸਰੀਆ, ਮੁਕਸਰੀਆ ਤੇ ਮੋਗੇ ਵਾਲਾ, ਦੋ ਮੱਲਾਂ ਦੀ ਟੱਕਰ, ਉਹ ਬੱਲੇ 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 ਬੱਲੇ।
ਏ। ਏ ਚੰਦੜਾਂ ਦੇ ਵਿੱਚ ਕੀ ਹੋਈ ਜਾਂਦਾ, ਸਿਰਾ ਹੋਈ ਜਾਂਦਾ, ਚੰਦੜਾਂ ਵਿੱਚ ਕੀ ਹੋਈ ਜਾਂਦਾ।
ਆ ਗੱਭਰੂ ਕਹਿੰਦੇ ਸੂਰੇ ਵਾਲੀਆ ਨਹੀਂ ਉਹ ਰੀਸਾਂ, ਜੋ ਚੱਲਦੇ ਸੀ ਉਹ ਰੋਕ ਦਿੱਤੇ, ਇੱਥੇ ਹੋਰ ਸਲਾਮਾਂ ਜੁਰਤਾਂ ਨੂੰ।
ਤੇ ਕੋਈ ਕਦਰ ਨਾ ਪੈਂਦੀ ਚੰਮ ਦੀ। ਚੱਲਦਾ ਪਹਿਲਾ ਸੈਮੀਫਾਈਨਲ ਮੈਚ ਚੰਦੜਾਂ ਦੇ ਕਬੱਡੀ ਕੱਪ ਦਾ, ਜਿੱਤਣਾ ਕਿਹਨੇ ਸਮਾਂ ਫੈਸਲੇ ਕਰੂ ਮੇਰੇ ਵੀਰੋ। ਲਓ ਪਈ ਹੋਈ ਰੇਡ ਤੇ ਅਰਸ਼ ਸੂਰੇ ਵਾਲੀਆ, ਅਰਸ਼ ਸੂਰੇ ਵਾਲੀਆ।
ਓਏ ਅਰਸ਼, ਅਰਸ਼, ਅਰਸ਼ ਤੇ ਅਮਰਤ, ਅਮਰਤ ਤੇ ਅਰਸ਼, ਦੋ ਦੋ ਖਿਡਾਰੀਆਂ ਦੇ ਟੱਕਰ ਟੱਕਰ ਟੱਕਰ। ਓ ਸਾਣ, ਓ ਸਾਣ, ਓ ਓ ਸਾਣ ਪੜ ਗਏ, ਸਾਣ ਪੜ ਗਏ। ਓ ਚੰਦਣਾ ਵਿੱਚ, ਓ ਚੰਦਣਾ ਵਿੱਚ, ਚੰਦਣਾ ਵਿੱਚ ਸਾਣ ਪੜ ਗਏ, ਸਾਣ ਪੜ ਗਏ। ਆ ਟੱਕਰ ਇੱਥੇ, ਇੱਥੇ ਜੱਟ ਦਾ ਮੁਕਾਬਲਾ।
ਉਹ ਦੱਸ ਮੈਨੂੰ ਕਿੱਥੇ
ਓ ਜੱਟ ਦਾ ਮੁਕਾਬਲਾ।
ਉਹ ਇਦਾਂ ਦੇ ਮੈਚ ਕਿਤੇ ਕਿਤੇ ਦੇਖਣ ਨੂੰ ਮਿਲਦੇ ਆ। ਤਾੜੀ ਤੂੜੀ ਤਾੜੀ ਤੂੜੀ ਤਾੜੀ ਤੂੜੀ ਮਾਰ ਦੋ। ਆ ਤਾਂ ਸਿਰਾ ਹੀ ਹੋ ਗਿਆ, ਆ ਤਾਂ ਨਜ਼ਾਰਾ ਹੀ ਆ ਗਿਆ, ਆ ਤਾਂ ਆਇਆਂ ਦਾ ਮੁੱਲ ਹੀ ਮੁੜ ਗਿਆ।